ਇਹ ਬਾਈ 50,000 ਔਨ ਰਿਕਾਰਡ ਚੱਲੀ ਹੋਈ ਆ XUV।
ਹਾਂ ਹਾਂ,
ਜੇ ਬੰਦਾ ਕਹੇ ਵੀ 50,000 ਤੋਂ ਵੱਧ ਚੱਲੀ ਹੋਈ ਆ, ਕਾਰ ਫ੍ਰੀ ਦੇ ਨਾਲ ਪੈਸੇ ਲੈ ਜਾਓ ਸਾਡੇ ਤੋਂ, ਚੈਲੰਜ ਆ। 50,000 ਔਨ ਰਿਕਾਰਡ ਕਾਰ ਚੱਲੀ ਹੋਈ ਆ।
ਬਸ। ਜਿਹੜੇ ਆਪਣੇ ਭਾਈ ਸੰਗਰੂਰ ਵਾਲੇ ਨੇ, PB 13 ਵਾਲੇ ਨੇ, ਤਾਂ ਮਾੜਾ ਜਿਹਾ ਕਮੈਂਟ ਕਰਕੇ ਦੱਸੋ ਵੀ ਹਨਾ, ਪਤਾ ਲੱਗੇ ਵੀ ਆਪਣੇ ਨਾਲ ਕਿਹੜੇ ਕਿਹੜੇ ਭਾਈ ਨੇ PB 13 ਵਾਲੇ।
ਬਿਲਕੁਲ ਬਾਈ, ਬਿਲਕੁਲ, ਪਤਾ ਲੱਗੇ ਵੀ ਸਾਡੇ ਯਾਰ ਸਾਡੇ ਨਾਲ ਕਿੰਨੇ ਖੜੇ ਨੇ ਮੋਢੇ ਨਾਲ ਮੋਢਾ ਲਾ ਕੇ।
ਤੇ ਆਹੀ ਹੈਗਾ। ਹਾਂ, ਜਿਹੜਾ ਇਹ ਰੇਟ ਕਹਿੰਦੇ ALL INDIA ਦਾ ਚੈਲੇਂਜ ਹੈ, ਕੋਈ ਯਾਰ ਰੇਟ ਨਹੀਂ ਦੇ ਸਕਦਾ।
ਤੁਸੀਂ ਦਿੱਲੀ ਫਿਰਿਓ, ਪੰਜਾਬ ਫਿਰਿਓ, ਚੰਡੀਗੜ੍ਹ ਫਿਰਿਓ, ਲੁਧਿਆਣਾ ਫਿਰਿਓ, ਜਗਰਾਉਂ ਫਿਰਿਓ, ਮੋਗੇ ਫਿਰਿਓ, ਸੰਗਰੂਰ ਚ ਆ ਜਾਓ, PB 13 Moonak ਤੇ 4,95,000 ਦੀ ਬਰੀਜ਼ਾ 2017 ਮਾਡਲ, ਚੈਲੰਜ ਆ।
30 35 ਵਰਨਾ ਕਾਰਾਂ ਖੜੀਆਂ ਨੇ, ਜਿਹੜੀ ਮਰਜ਼ੀ ਤੋਂ ਉਂਗਲ ਰੱਖ ਦਿਓ।
ਮਾਰ ਦੇ ਫਿਰ ਸਲੂਟ।
ਬਈ ਮਿੱਤਰੋ, ਅੱਜ ਤੁਹਾਨੂੰ ਤੋਹਫੇ ਦੇਣ ਜਾ ਰਿਹਾ, ਤੋਹਫੇ, ਇਹੋ ਜਿਹੇ ਤੋਹਫੇ ਮੈਂ ਬੋਲਦਾ।
ਅੱਜ ਨਹੀਂ ਨਹੀਂ ਵੀਰੇ, ਅੱਜ ਸਾਡਾ ਯਾਰ ਆਇਆ ਹੈ ਮਾਈ ਰਾਈਡ ਗੁਰਸ਼ਰਨ ਵੀਰਾ, ਤੇ ਬਾਈ ਨੂੰ ਵਧਾਈ ਵੀ ਦੇਣੀ ਬਣਦੀ ਆ।
ਹਾਂ
ਤੁਸੀਂ ਪਤਾ ਲੱਗ ਜੂ, ਸਟੋਰੀ ਚੈੱਕ ਕਰ ਲਿਓ, ਪੜਾਕੇ ਪਾ ਦੂ।
ਹਾਂ,
ਕਹਿੰਦੇ ਮੁੰਡਾ ਮਿਹਨਤ ਕਰ ਗਿਆ, ਤਰੱਕੀ ਕਰ ਗਿਆ, ਸਿਰਾ ਕਰਾ ਗਿਆ, ਸਰਪ੍ਰਾਈਜ਼ ਆ ਬਹੁਤ ਵੱਡਾ। ਬਸ ਜਿਹੜੇ ਮੇਰੇ ਵੀਰ ਨਾਲ ਜੁੜੇ ਹੋਏ ਨੇ ਪਤਾ ਲੱਗ ਜੂਗਾ।
ਉਹਨਾਂ ਨੂੰ ਪਤਾ ਲੱਗ ਜਾਣਾ।
ਤੇ ਬਾਕੀ ਜੇ ਤੁਸੀਂ ਸਾਡੇ ਨਾਲ ਜੁੜੇ ਹੋਏ PB 13 ਨਾਲ, ਤਾਂ ਤੁਹਾਨੂੰ ਗੱਡੀਆਂ ਬਾਰੇ ਪਤਾ ਲੱਗ ਜੂਗਾ ਵੀ ਗੱਡੀਆਂ ਕਿੰਨੇ ਕਿੰਨੇ, ਮੋਤੀ ਨਗ ਹੀਰੇ ਜਵਾਹਰ, ਪਤਾ ਨਹੀਂ ਕਿੰਨੀ ਕੁ ਪਟਾਰੀ ਭਰੀ ਪਈ ਆ।
ਅੱਜ ਆਪਾਂ ਇੱਕ ਹੋਰ ਹਲੇ ਵੀਡੀਓ ਸਟਾਰਟ ਨਹੀਂ, ਇੱਕ ਆਪਾਂ ਕਹਿੰਦੇ ਅਨਾਉਂਸਮੈਂਟ ਕਰ ਦਈਏ।
ਕਰ ਦੋ ਜੀ।
ਜਦੋਂ ਇੰਸਟਾਗ੍ਰਾਮ ਤੇ 3 ਲੱਖ ਫੋਲੋਅਰ ਹੋ ਗਿਆ ਹਨਾ, ਹਰ 15 ਦਿਨਾਂ ਬਾਅਦ ਆਪਾਂ 10,000 ਰੁਪਏ ਤੋਹਫਾ ਦਿਆ ਕਰਾਂਗੇ ਆਪਣੇ ਮਿੱਤਰ ਨੂੰ। 10,000 ਦਾ ਕੈਸ਼ ਪ੍ਰਾਈਜ਼ ਹਰ 15 ਦਿਨਾਂ ਬਾਅਦ ਲਗਾਤਾਰ ਇੱਕ ਸਾਲ।
ਬਿਲਕੁਲ ਬਾਈ। ਕੈਸ਼ ਕਿ ਗੂਗਲ ਪੇ?
ਗੂਗਲ ਪੇ ਵੀ, ਕਿਉਂਕਿ ਮੈਂ ਕਹਿੰਦਾ ਕੈਸ਼ ਜ਼ਿਆਦਾ ਵਧੀਆ, ਆ ਕੇ ਲੈ ਜਾਣ ਤਾਂ ਜ਼ਿਆਦਾ ਵਧੀਆ, ਆਉਣ ਜਾਣ ਦਾ ਖਰਚਾ ਵੀ ਸਾਡੇ ਵੱਲੋਂ।
ਹਾਂ, ਬਾਕੀ ਜਿਹੜੇ ਬਾਈ ਦੂਰ ਬੈਠੇ ਨੇ ਉਹਨਾਂ ਨੂੰ ਬਾਈ ਗੂਗਲ ਪੇ ਹੋ ਜਾਣਗੇ।
ਹਾਂ, ਤੇ ਹਰ 15 ਦਿਨਾਂ ਬਾਅਦ 10,000 ਰੁਪਏ ਦਾ ਕੈਸ਼ ਪ੍ਰਾਈਜ਼ ਹੋਇਆ ਕਰੂ ਮਹੀਨੇ 'ਚ ਦੋ ਵਾਰ। ਔਰ ਕਦੋਂ ਹੋਊਗਾ? ਜਦੋਂ ਇੰਸਟਾਗ੍ਰਾਮ ਦੇ ਉੱਤੇ 3 ਲੱਖ ਫੋਲੋਅਰ ਹੋ ਗਏ, ਉਦੋਂ ਬਾਅਦ।
ਬਿਲਕੁਲ ਜੀ।
ਤੇ ਕਰ ਲਓ ਵੱਧ ਤੋਂ ਵੱਧ ਫੋਲੋ। ਕਿੰਨੇ 12,000 ਰਹਿ ਗਿਆ ਬੱਦਰ ਕੋਈ।
ਬਸ ਖਿੱਚ ਦੋ ਕੰਮ, ਪਤਾ ਨਹੀਂ ਕਿੰਨਾ ਕੁ ਰਹਿ ਗਿਆ, ਬਸ ਤੁਹਾਨੂੰ ਪਤਾ ਹੀ ਆ, ਕਰ ਦੋ ਆਪਣਾ ਕੰਮ ਬਸ, ਜਿਵੇਂ ਕਹਿੰਦੇ ਵੀ 4 ਵਜੇ ਨੂੰ ਕੰਮ ਹੋ ਜੇ ਬਸ।
ਹੁਣ 4 ਵਜੇ ਦੀ ਗੱਲ ਆ। ਹੁਣ ਇਹੋ ਜਿਹੀ ਕਾਰ ਦੇਣ ਜਾ ਰਿਹਾ, ਮੂੰਹ ਤੇ ਲਾਲੀ ਆ ਜੂ ਤੁਹਾਡੇ। ਆਹ ਦਿਖਾਓ, ਆਹ ਦੇਖੋ, ਆ ਗਈ ਲਾਲੀ ਦਾ ਆਉਣ ਲੱਗ ਗਈ ਸ਼ੁਰੂ।
ਕਦੇ ਕਦੇ ਤਾਂ ਯਾਰ ਇੰਨੀ ਚੰਗੀ ਕਾਰ ਆਉਂਦੀ ਆ ਵੀ ਜੀ ਕਰਦਾ ਆਪ ਹੀ ਰੱਖ ਲਈਏ, ਪਰ ਸਾਡਾ ਕੰਮ ਆ ਅਗਲਾ ਵੇਚਣਾ, ਰੱਖ ਸਕਦੇ ਨਹੀਂ, ਕਿਉਂਕਿ ਫਿਰ ਜੇ ਰੱਖ ਲਈਏ ਫਿਰ ਅਸੀਂ ਵੇਚਾਂਗੇ ਕੀ, ਖਾਵਾਂਗੇ ਤੇ ਪਾਵਾਂਗੇ ਕੀ?
ਹਾਂ,
ਤੇ 2080, 2080 ਨਹੀਂ, 80,000, ਸੌਰੀ, 80,000 ਔਨ ਰਿਕਾਰਡ ਕਾਰ ਚੱਲੀ ਹੋਈ ਆ, 2017 ਮਾਡਲ, ਫਸਟ ਓਨਰ।
ਸਹੀ ਗੱਲ ਹੈ। 80।
ਆਹ ਕਾਰ ਯਾਰ ਚਲਾ ਕੇ ਨਾ ਰੂਹ ਮੰਨਦੀ ਆ ਵੀ ਯਾਰ ਚੀਜ਼ ਹੈਗੀ ਆ।
ਹੂੰ ਹੂੰ ਤੋਹਫਾ।
ਦੁਨੀਆ ਤੇ ਤੋੜਨ ਦੀ ਚੀਜ਼ਾਂ ਬਹੁਤ ਤਕੜੀਆਂ ਨੇ, ਪਰ ਆਹ ਚੀਜ਼ ਵੀ ਸਿਰਾ ਯਾਰ।
ਹਾਂ, ਸਿਰਾ।
80,000 ਔਨ ਰਿਕਾਰਡ, 2017 ਮਾਡਲ, S4 plus converted ਹੈਗੀ S11 ਕਲਾਸਿਕ ਦੇ ਵਿੱਚ।
ਕਿਹੜਾ ਮਾਡਲ ਹੈ? ਠੀਕ ਹੈ, ਓਕੇ। ਅੱਛਾ, ਪ੍ਰਾਈਸ ਦੱਸਣੇ ਦਾ ਕਮੈਂਟ ਕਰ ਦੇਣਾ।
ਦੱਸ ਦੋ ਬਈ। ਹਾਂ, 9 ਲੱਖ ਰੁਪਇਆ ਦੇ ਦਾਂਗੇ ਆਪਾਂ ਯਾਰ, ਲਾਸਟ ਕਾਰ
9 ਲੱਖ, 9 ਲੱਖ ਰੁਪਿਆ। ਠੀਕ ਹੈ ਬਈ, 9 ਲੱਖ ਰੁਪਈਆ ਦੇ ਵਿੱਚ ਪੂਰੀ ਘੈਂਟ, ਲਾਈਟਾਂ ਲੂਟਾਂ ਚੇਂਜ, ਫਰੰਟ ਗ੍ਰਿਲ ਚੇਂਜ, ਵਧੀਆ ਕਾਰ ਆ, ਸੀਟ ਕਵਰ ਸਾਰੇ ਚੇਂਜ ਬਈ।
ਜਮੀ, ਮੈਂ ਕਹਿੰਦਾ ਨਵੀਂ ਆ।
ਤੇ ਆਹ
ਇਹ ਬਾਈ 2013 ਮਾਡਲ ਆ, 3,70,000 ਦੀ।
ਹਾਂਜੀ, 13 ਮਾਡਲ 3,70,000 ਰੁਪਈਆ ਦੇ ਵਿੱਚ ਬਾਈ। ਬਹੁਤ ਕਾਰਾਂ ਨੇ, ਤੁਹਾਨੂੰ ਸਾਰੀਆਂ ਕਾਰਾਂ ਦਿਖਾਊਂਗਾ, ਬਹੁਤ ਛੇਤੀ ਨਿਬੇੜ ਦਾਂਗੇ, ਕਿਉਂਕਿ ਬਾਈ ਬਾਹਲੀ ਡਿਟੇਲ ਅਸੀਂ ਤੁਰੇ ਤਾਂ ਲੈਂਦੇ ਕਿਉਂਕਿ ਕਾਰਾਂ ਵਧੀਆ ਹੀ ਹੁੰਦੀਆਂ ਨੇ। ਅਸੀਂ ਪੇਂਟ ਸ਼ੇਂਟ ਜੇ ਉਹ ਅਸੀਂ ਪੁੱਛਦੇ ਹੀ ਨਹੀਂ ਹੈਗੇ।
ਬਿਲਕੁਲ।
ਇੱਕ ਨੰਬਰ ਫਸਟ ਓਨਰ ਕਾਰਾਂ ਹੁੰਦੀਆਂ, ਉਹ ਗਾਰੰਟੀ ਹੈ ਬਾਈ, ਕੁਛ ਚੱਕਰ ਨਾ ਹੋ।
ਨਹੀਂ ਵੀਰੇ, ਤੁਸੀਂ ਗਾਰੰਟੀ ਲੈਂਦੇ ਹੋ? ਪੱਕੀ ਗੱਲ ਆ। ਲਾ ਵੀ ਸਾਡੀ ਗਾਰੰਟੀ ਦਾ ਸਾਡਾ ਯਾਰ ਵੀ ਭਰਦਾ।
ਹਾਂ,
ਬਾਕੀ ਜਿਹੜੇ ਸਾਡੇ ਤੋਂ ਕਾਰਾਂ ਲੈ ਕੇ ਗਏ ਹੋਏ ਨੇ, ਵੀਡੀਓ ਦੇਖਦੇ ਨੇ ਬਾਈ, ਕਮੈਂਟ ਕਰਕੇ ਦੱਸਿਓ ਵੀ ਕਾਰਾਂ ਕਿਵੇਂ ਚੱਲ ਰਹੀਆਂ ਨੇ ਤੇ ਕਿੱਦਾਂ ਦਾ ਫੀਲ ਹੋ ਰਿਹਾ, ਵੀ ਹਾਂ ਯਾਰ ਜਿਹੜੀਆਂ ਬੜਕਾ ਮਾਰਦੇ ਨੇ, ਬੋਲਦੇ ਨੇ ਵੀ ਕਾਰਾਂ 'ਚ ਦਮ ਹੈਗਾ ਕਿ ਗੱਲਾਂ ਗੱਲਾਂ ਵਾਲੇ ਨੇ, ਪਤਾ ਲੱਗ ਜੇ ਬਸ।
ਇੱਕ ਗੱਲ ਹੋਰ ਬਸ ਬਈ ਹੈ ਨਾ, ਜਦੋਂ ਤੁਸੀਂ ਆਓਗੇ ਆ ਕੇ ਚਲਾ ਕੇ ਦੇਖੋਗੇ, ਤੁਹਾਨੂੰ ਆਪੇ ਪਤਾ ਲੱਗ ਜੂ। ਹੁਣ ਤਾਂ ਵੈਸੇ ਦੁਨੀਆ ਤੋਂ ਕੁਝ ਭੁੱਲਿਆ ਨਹੀਂ, ਸਾਰਾ ਕੁਝ YouTube ਤੇ ਆਨਲਾਈਨ ਦੇਖਿਆ ਬੰਦਾ ਆਉਂਦਾ ਹੀ ਹੈ।
ਬਿਲਕੁਲ ਬਿਲਕੁਲ। 2016 ਮਾਡਲ, ਫਸਟ ਓਨਰ, ਬਹੁਤ ਸੋਹਣੀ ਕਾਰ ਹੈ ਜੀ।
ਹਾਂ
ਸਕਰੀਨ ਤੇ ਨੰਬਰ ਆ, ਇੰਤਜ਼ਾਰ ਰਹੂਗਾ ਤੁਹਾਡਾ ਮੈਨੂੰ ਵੀ ਕਾਰ ਘੈਂਟ ਲੈਣਾ ਹੋਊਗੇ ਘੈਂਟ ਬੰਦੇ।
ਹਾਂ ਹਾਂ, ਇਹ 15
XUV ਖੜੀ ਹੈ ਜੀ ਵੀਰੇ, 2015 ਮਾਡਲ, ਫਸਟ ਓਨਰ, ਸੋਹਣੀ ਕਾਰ ਜਮੀ, ਮੈਂ ਕਿਹਾ ਤੋਹਫਾ ਹੀ ਆ।
ਘੰਟਾ ਕਾਰ ਪੂਰੀ ਅੰਦਰੋਂ ਦਿਖਾ ਦੇ ਗੁਰਪ੍ਰੀਤ ਇੱਕ ਵਾਰ ਅੰਦਰੋਂ।
ਅੰਦਰੋਂ ਦੇਖ ਲਓ ਜੀ, ਕਾਰ ਬਿਲਕੁਲ ਨਵੀਂ ਕਾਰ ਆ, ਪਹਿਲੇ ਨਾਂ ਦੀ ਕਾਰ ਆ, ਅਲਾਏ ਟਾਇਰ ਲੱਗੇ ਹੋਏ ਨੇ, ਸੀਟ ਕਵਰ ਨਵੇਂ ਨੇ, ਇੱਕ ਵੀ ਰੁਪਈਏ ਦਾ ਕੰਮ ਨਹੀਂ ਕਾਰ ਦੇ ਉੱਪਰ।
ਹੂੰ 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 ਖਰਚਾ ਨਹੀਂ, ਕੱਲਾ ਨੰਬਰ ਲਵਾਉਣਾ,
ਨੰਬਰ ਲਵਾਉਣਾ ਤੇ ਤੇਲ ਪਵਾਉਣਾ ਤੇ NOC ਅਸੀਂ ਦੇ ਦੇਵਾਂਗੇ ਬਾਈ।
NOC ਮਿਲ ਜਾਣੀ ਹੈ। ਆਹ
ਤੇ ਆਹ ਕਾਰ ਬਾਈ 60,000 ਔਨ ਰਿਕਾਰਡ ਚੱਲੀ ਹੋਈ ਆ, 60,000 ਚੱਲੀ ਹੋਈ ਆ, ਫਸਟ ਓਨਰ ਆ, 15 ਮਾਡਲ ਹੈ।
ਠੀਕ ਹੈ। ਅੱਛਾ, ਲੋਨ ਕਰਾਉਣਾ ਆਪਾਂ? ਲੋਨ ਕਰਾ ਦਾਂਗੇ,
ਹਾਂ, ਲੋਨ ਕਰਾ ਦਾਂਗੇ, 2 ਲੱਖ ਰੁਪਈਆ ਲੈ ਕੇ ਆ ਜਾਓ।
ਠੀਕ ਹੈ।
ਸਿੰਬਲ ਥੋੜਾ ਸਹੀ ਹੋਣਾ ਚਾਹੀਦਾ, ਕਾਰ ਤੁਹਾਨੂੰ ਡੈਕ ਲੱਗੂਗਾ, ਡੁੰਗ ਡੁੰਗ ਕਰਦੇ ਜਾਓਗੇ।
ਆਹ
ਇਹ ਬਾਈ 50,000 ਔਨ ਰਿਕਾਰਡ ਚੱਲੀ ਹੋਈ ਆ XUV।
ਹਾਂ ਹਾਂ,
ਜੇ ਬੰਦਾ ਕਹੇ ਵੀ 50,000 ਤੋਂ ਵੱਧ ਚੱਲੀ ਹੋਈ ਆ, ਕਾਰ ਫ੍ਰੀ ਦੇ ਨਾਲ ਪੈਸੇ ਲੈ ਸਾਡੇ ਤੋਂ, ਚੈਲੰਜ ਆ। 50,000 ਔਨ ਰਿਕਾਰਡ ਕਾਰ ਚੱਲੀ ਹੋਈ ਆ।
ਬਸ।
ਤੇ ਆਹ ਖੜੀ ਆ 2019 ਮਾਡਲ, 65,000 ਚੱਲੀ ਹੋਈ ਆ, ਬਹੁਤ ਸੋਹਣੀ ਕਾਰ, ਫਸਟ ਓਨਰ ਆ, 2019 ਮਾਡਲ ਆ।
ਹਾਂ, ਵਧੀਆ। ਓਕੇ।
ਤੇ ਆਹ ਬਾਈ 60,000 ਚੱਲੀ ਹੋਈ ਆ, 50,000 ਚੱਲੀ ਹੋਈ ਆ, ਆਹ 65,000 ਚੱਲੀ ਹੋਈ ਆ।
ਹੂੰ ਹੂੰ ਹੂੰ
ਰੇਟ ਚੈਲੰਜ ਆ ਤੇ ਕਾਰਾਂ ਦਾ ਵੀ ਚੈਲੰਜ ਆ, ਔਨ ਰਿਕਾਰਡ ਚੱਲੀਆਂ ਹੋਈਆਂ ਨੇ।
ਹੂੰ ਹੂੰ
ਤੇ ਆਹ ਖੜੀ ਆ, ਕਹਿੰਦੇ ਜਮਦੂਤ ਦਾ ਝੋਟੇ ਦਾ ਪਾਪਾ ਇਹ, ਕਹਿੰਦੇ ਝੋਟੇ ਦਾ ਪਾਪਾ।
ਝੋਟੇ ਦਾ ਪਾਪਾ,
ਮਾਸੀ ਮੂਸੀ ਤਾਂ ਮਾ ਹੈਗਾ ਆ, ਦੂਜੀਆਂ ਨੇ ਮਾਸੀਆਂ ਮੂਸੀਆਂ ਆ, ਵਰਨਾ ਯਰਨਾ। ਇਹ ਤਾਂ ਬਾਈ ਜਮਦੂਤ ਦੇ ਝੋਟੇ ਦਾ ਪਾਪਾ ਲੱਗਦਾ ਇਹ।
ਸਹੀ ਗੱਲ ਹੈ ਬਈ।
ਇੱਕ ਤਾਇਆ ਵੀ ਖੜਿਆ ਪਿੱਛੇ, ਉਹ ਦਿਖਾਵਾਂਗੇ ਤੁਹਾਨੂੰ ਉਹਦਾ। ਤੇ ਬਾਈ 2018 ਮਾਡਲ, ਫਸਟ ਓਨਰ, S11, S11 first owner car.
ਠੀਕ। ਹਾਂਜੀ। ਆਹਾ, ਅੱਛਾ। ਹੂੰ,
ਮੈਂ ਕਿਹਾ ਵੀ ਯਾਰ ਖੜੀ, ਲਾਈਟ ਨਹੀਂ ਹੈਗੀ, ਲਾਈਟ ਜਾ ਰਹੀ ਆ ਬਈ, ਲਾਈਟਿੰਗ ਨਹੀਂ ਪੈ ਰਹੀ, ਪਰ ਕਾਰ ਫਿਰ ਵੀ ਫਿਰ ਵੀ ਵੀਡੀਓ ਦੇ ਵਿੱਚ ਚਮਕਦੀ ਹੈ ਕਾਰ
ਲੈ ਜਾਓ ਲੈ ਜਾਓ ਕਰਦੀ ਐ ਉਹ ਬਈ, ਇਹਦਾ ਪਤਾ ਹੀ ਹੈ, ਚੀਜ਼ ਹੈ ਇਹ।
ਬਿਲਕੁਲ, ਜਿਵੇਂ ਕਹਦੀ ਵੀ ਤੂੰ ਮਾਂ ਲੈ ਜਾਵਾਂ ਚੁੱਪ ਕਰਕੇ।
ਹਾਂ ਹਾਂ, ਦਿਲਾਂ ਤੇ ਮਚਾਉਂਦੀ ਤੂੰ ਮੈਂ।
ਹਾਂ, ਤੇ ਆਹ ਖੜੀ ਹੈ ਸਿਲਵਰ ਕਲਰ ਦੀ, 80,000 ਔਨ ਰਿਕਾਰਡ ਚੱਲੀ, ਲਾਈਟਾਂ ਨਵੀਆਂ ਨੇ, ਕਾਰ ਨਵੀਂ ਆ, ਰਿਕਾਰਡ ਨਾਲ ਚੱਲੀ ਹੋਈ ਆ, ਫਸਟ ਓਨਰ।
ਆ ਹੂੰ
ਰੇਟ ਪਤਾ ਕਿੰਨਾ? 2,92,000।
2,92,000 ਰੁਪਏ ਦੀ ਲੈ ਵੀ ਬਾਈ, ਠੀਕ ਹੈ।
ਬਿਲਕੁਲ ਬਾਈ, 2000 ਰੁਪਏ ਦਾ ਮਾਨ ਕਰ ਦਾਂਗੇ, 90 ਦੀ ਦੇ ਦਾਂਗੇ ਕਾਰ, ਕੋਈ ਚੱਕਰ ਨਹੀਂ।
ਤੇ
ਆਹ ਖੜੀ ਆ ਵੀਰੇ ਹੋਂਡਾ ਅਮੇਜ਼, 2017 ਮਾਡਲ ਆ, ਫਸਟ ਓਨਰ ਆ, 5.25 ਲੱਖ ਰੁਪਈਆ ਜੀ।
ਇਹ ਕਿਹੜਾ ਮਾਡਲ ਹੈ? ਹਾਂਜੀ, 5.25 ਲੱਖ ਰੁਪਏ।
ਆਹ ਕਹਿੰਦੀ ਕੁੜੀ ਕਹਿੰਦੀ ਪਹਿਲਾਂ ਜੈਗੁਆਰ ਲੈ ਲਵੋ, ਫਿਰ ਜਿੰਨਾ ਮਰਜੀ।
ਪਿਆਰ ਲੈ ਲਵੋ।
ਬਾਈ ਤੁਸੀਂ ਪਿਆਰ ਛੱਡੋ, ਗੱਡੀ ਲਓ ਯਾਰ ਪਹਿਲਾਂ, ਗੱਡੀ ਬਹੁਤ ਸੋਹਣੀ ਆ, 2011 ਮਾਡਲ ਆ,
ਹਾਂ, ਗੱਡੀ ਇੰਜਨ ਗੇਅਰ ਵਾਲੀ ਵਧੀਆ ਲਓ ਬਾਈ, ਕਦੇ ਕਿਤੇ ਪਿਆਰ ਪੂਰ ਦੇ ਚੱਕਰ 'ਚ ਕਿਤੇ ਹੋਰ ਕੁੰਡਾ ਕਰਾ।
ਆਹ ਦੇਖੋ, ਆਹ ਕੀ ਹੈ ਯਾਰ?
ਇਹ ਚੀਤਾ।
ਆਹ ਦੇਖੋ, ਛਾਲਾਂ ਮਾਰਦੀ ਹੈ ਨਾ।
ਹੂੰ
2011 model, first owner, CH number, rate ਬਿਲਕੁਲ ਜਾਇਜ਼, ਡਿਮਾਂਡ ਵੀ 8 ਲੱਖ ਰੁਪਈਆ, ਬਾਕੀ ਕਰ ਲਾਂਗੇ ਯਾਰ, ਕੋਈ ਚੱਕਰ।
ਹੂੰ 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 ਪੂਰੇ ਪੂਰੇ। ਅੰਦਰੋਂ ਦਿਖਾ ਦਿਓ ਤੁਹਾਨੂੰ। ਆ ਲਓ, ਇਹਦੇ ਆ ਏਸੀ ਵੈਂਟ ਜੇ ਨਾ ਐ ਬਾਹਰ ਨੂੰ ਆਉਂਦੇ ਨੇ ਐਦਾਂ ਘੁੰਮ ਕੇ।
ਅੰਦਰ ਦਿਖਾ ਦਿਓ। ਬਿਲਕੁਲ ਜੀ, ਘੁੰਮ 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 ਕੇ ਮੈਂ ਦੇਖਿਆ ਕਿ ਦੁਨੀਆ ਮੈਂ ਸਾਰੀ ਲੱਭੀ ਨਹੀਂ ਉਹ ਕਾਰ ਜੈਗੁਆਰ ਵਰਗੀ।
ਬਹੁਤ ਸੋਹਣੀ ਕਾਰ ਹੈ। ਤੇ ਬਾਕੀ ਜੇ ਕਿਸੇ ਨੇ ਥੋੜੇ ਪੈਸੇ ਲਾਉਣੇ ਨੇ। ਅੱਛਾ, ਕਿੰਨੇ ਪੈਸੇ ਦੀ ਕਾਰ ਹੈ ਇਹ?
8 ਲੱਖ ਰੁਪਏ ਡਿਮਾਂਡ ਆ ਵੀਰੇ, ਬਾਕੀ ਕਰ ਲਾਂਗੇ ਯਾਰ, ਕੋਈ ਚੱਕਰ ਨਹੀਂ ਹੈਗਾ।
8 ਲੱਖ ਰੁਪਈਆ। ਠੀਕ ਹੈ, 8 ਲੱਖ ਰੁਪਈਆਂ ਦੇ ਵਿੱਚ ਜੈਗੁਆਰ ਕਾਰ ਬਈ, ਹੈ ਨਾ ਮਿੱਤਰੋ ਤੋਹਫਾ।
ਇੱਕ ਬਾਈ ਖੜੀ ਆ ਸਿਆਜ, ਜਿਹਨੇ ਪਕਾਉਣੀ ਆ ਸਾਡੇ ਨਾਲ ਲਿਹਾਜ਼, ਇੱਕ ਵਾਰੀ ਲੈ ਜਾਓ ਆ ਕੇ ਸਿਆਜ਼, 2017 ਮਾਡਲ।
ਸਿਆਜ਼। ਹਾਂ ਹਾਂ, ਇਹਦੀ ਐਵਰੇਜ ਦਾ ਪੂਰਾ ਰਾਜ।
ਬਿਲਕੁਲ, ਮੈਂ ਕਿਹਾ ਪਿਕਅਪ ਵੀ ਗੁੱਡ ਆ, ਕਹਿੰਦਾ 200 ਤੇ ਉੱਡਦੀ ਪਿਕਅਪ ਗੁੱਡ ਨਹੀਂ।
ਹਾਂ ਹਾਂ, ਰੇਟ ਪੈਸੇ ਕਿੰਨੇ ਉਹਦੇ?
ਉਹ ਨਹੀਂ ਕਹਿੰਦਾ ਆਪਣਾ ਸ਼ੁਭ ਪੈਸੇ ਤਾਂ ਹੁਣ ਜਿਹੜੇ ਹਿਸਾਬ ਨਾਲ ਗਾਣੇ ਚੱਲ ਰਹੇ, ਮੈਂ ਕਹਿੰਦਾ ਫਰੀ ਦੇ ਦਿੰਦੇ ਆ ਬਾਈ।
ਠੀਕ ਹੈ
2 ਲੱਖ ਤੋਂ ਪਲੱਸ ਬੰਦਾ ਲੈ ਕੇ ਆ ਜਾਏ, ਬਾਕੀ ਲੋਨ ਹੋ ਜਾਊਗਾ।
ਠੀਕ ਹੈ, ਉਹਦੇ ਹਰੀ ਲੈ ਲੈ।
ਤੇ ਨਹੀਂ ਲੋਨ ਝਾੜੀ, ਮੈਂ ਥੋੜਾ ਉਲਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਚੱਲ ਕੋਈ ਨਾ।
2,25,000 ਲੈ ਕੇ ਆ ਜਾਓ, ਲੋਨ ਕਰ ਦਾਂਗੇ। 2017 ਮਾਡਲ, 5 ਲੱਖ ਦੀ ਕਾਰ ਆ, ਬਾਕੀ ਡਿਮਾਂਡ ਆ, ਹੋ ਜਾਣਾ ਹੁੰਦਾ, ਕੋਈ ਗੱਲ ਨਹੀਂ, ਕਰ ਲਾਂਗੇ ਯਾਰ, ਭੱਜੇ ਥੋੜੀ ਆ।
ਹਾਂ, ਕਰ ਲਾਂਗੇ। ਆਹ
ਵੈਂਟੋ ਬਾਈ, 2011 model, Punjab number, ਫਸਟ ਓਨਰ।
ਪੈਸੇ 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 ਤੱਕ ਹੋ ਗਈ।
ਨਾ ਤੇਰੀ ਨਾ ਮੇਰੀ, 2.5 ਲੱਖ ਰੁਪਈਆ ਡਨ ਬਾ ਕਰਦੇ ਫਿਰ।
ਡਨ ਡਨ, ਸਾਈ ਦੇ ਦਿਓ ਬਈ ਤੁਸੀਂ ਆ ਗਏ।
ਤੇ ਬਾਈ i20 ਖੜੀ ਆ, ਨਾਲੇ ਪਿਆਰ ਕਰ ਰਹੇ, ਨਾਲੇ ਚੌੜ ਕਰ ਰਹੇ ਯਾਰ, ਨਾਲੇ ਬੰਦੇ ਹਨਾ ਬੋਰ ਜੇ ਨਾ ਹੋਣ।
ਆਹ
ਮੈਂ ਦੇਖਦਾ ਵੀ ਵਲੌਗ ਲੰਬਾ, ਕਾਰਾਂ ਜ਼ਿਆਦੇ ਨੇ, ਬੰਦਾ ਦਿਮਾਗ ਵੀ ਨਾ ਖਰਾਬ ਹੋਵੇ ਤੇ ਆਪਦਾ ਤਾਂ ਇੰਜੋਏ ਕਰ ਰਹੇ ਵਿੱਚ।
ਹਾਂ ਹਾਂ ਹਾਂ। ਅੱਛਾ, ਕਿੰਨਾ ਮਾਡਲ ਹੈ? ਜ਼ਰੂਰੀ ਹੈ, ਜ਼ਰੂਰੀ ਹੈ ਇਹ।
ਇਹ ਬਾਈ 2016 ਮਾਡਲ, ਫਸਟ ਓਨਰ, 5.5 ਲੱਖ ਰੁਪਏ।
ਹੂੰ ਹੂੰ ਚਲੋ ਲਿਆਓ ਨਿੰਬੂ ਪਾਣੀ। ਤੇ ਆਹ
ਇਹ ਬਾਈ ਜੀ 2014 ਮਾਡਲ, ਸਿਲਵਰ ਕਲਰ ਦੇ ਵਿੱਚ ਤੇ ਨਾਲ ਛੱਲਾ ਫਰੀ ਵਿਰਕਾਂ ਦਾ।
ਪੈਸੇ। ਵਿਰਕ ਸਾਹਿਬ ਆ ਜਾਓ।
ਹਾਂਜੀ,
ਵਿਰਕ ਕਿਹੜੇ ਨੇ ਬਾਈ, ਉਹ ਕਮੈਂਟ ਕਰਕੇ ਦੱਸੋ।
ਵਿਰਕ ਕਮੈਂਟ ਕਰ ਦਿਓ ਜਿਹੜੇ ਵੀ ਮੇਰੇ ਭਰਾ ਵਿਰਕ ਨੇ।
ਹਾਂ ਹਾਂ, ਇੱਕ ਹੋਰ ਪੁੱਛ ਲਾਂ ਮੈਂ ਮਾੜਾ ਜਿਹਾ, ਜਿਹੜੇ ਆਪਣੇ ਭਾਈ ਸੰਗਰੂਰ ਵਾਲੇ ਨੇ, PB 13 ਵਾਲੇ ਨੇ, ਤਾਂ ਮਾੜਾ ਜਿਹਾ ਕਮੈਂਟ ਕਰਕੇ ਦੱਸੋ ਵੀ ਹਨਾ, ਪਤਾ ਲੱਗੇ ਵੀ ਆਪਣੇ ਨਾਲ ਕਿਹੜੇ ਕਿਹੜੇ ਭਾਈ ਨੇ PB 13 ਵਾਲੇ।
ਹਾਂ ਹਾਂ, ਬਿਲਕੁਲ ਬਾਈ, ਬਿਲਕੁਲ, ਪਤਾ ਲੱਗੇ ਵੀ ਸਾਡੇ ਯਾਰ ਸਾਡੇ ਨਾਲ ਕਿੰਨੇ ਖੜੇ ਨੇ ਮੋਢੇ ਨਾਲ ਮੋਢਾ ਲਾ ਕੇ।
ਤੇ ਆਹੀ ਹੈਗਾ, ਹਾਂ, ਅਸੀਂ ਹੈਗੇ PB 13 ਤੋਂ ਮਿੱਤਰੋ, ਠੀਕ ਆ। ਤੁਸੀਂ ਦੱਸੋ ਕਿਹੜੇ ਕਿਹੜੇ ਬਾਈ ਹੈਗੇ ਨੇ ਆਪਣੇ PB 13 ਤੋਂ, ਹੋਰ ਵੀ ਦੱਸੋ ਵੀ ਬਾਕੀ ਤੁਸੀਂ ਹੈ ਕਿੱਥੋਂ ਕਿੱਥੋਂ।
2014 ਮਾਡਲ ਆ, ਫਸਟ ਓਨਰ, 3.5 ਲੱਖ ਰੁਪਏ ਦੀ ਗੱਡੀ ਹੈ।
ਸਾਢੇ ਤਿੰਨ ਆ ਦੇਖੋ ਬਾਈ ਹਨਾ।
ਆਏ ਹਾਏ ਹਾਏ ਹਾਏ, ਇਹ ਤਾਂ ਕਹਿੰਦੇ ਜਮਦੂਤ ਦੇ ਪਾਪੇ ਦਾ ਭੂਆ ਦੇ ਮੁੰਡੇ ਦਾ ਹਾਂ ਚਾਚਾ ਹੈ
ਠੀਕ ਹੈ, ਕਹਿੰਦਾ ਜਦੋਂ ਚੱਲਦਾ ਸਿੱਕਾ ਖੋਟਾ ਤੇ ਲੈ ਕੇ ਆਉਂਦਾ ਝੋਟਾ ਆਇਆ।
ਝੋਟਾ। ਜ਼ਿਆਦਾ ਨਹੀਂ ਚੌੜ ਕਰ ਰਿਹਾ ਤੂੰ ਅੱਜ ਕਿ ਮੈਂ ਕਰ ਰਿਹਾ?
ਨਾ ਨਾ, ਮੈਂ ਤਾਂ ਜਾਇਜ਼ ਜਾਇਜ਼ ਹੀ ਆ।
ਤੇ ਵੀਰੇ 2014 ਮਾਡਲ, ਫਸਟ ਓਨਰ, NOC ਬਾਈ ਹੱਥ ਤੇ ਆ, ਹੱਥ ਤੇ NOC ਧਰ ਕੇ ਦੇਵਾਂਗੇ, ਜਦੋਂ ਮਰਜ਼ੀ NOC ਹਾਜ਼ਰ ਆ ਆਪਣੇ ਕੋਲੇ।
ਹਾਂ,
ਇੱਕ ਤਾਂ ਹੁੰਦੀ ਵੀ ਅਸੀਂ NOC ਕਟਵਾਵਾਂਗੇ ਜੀ, ਪਈ ਆ ਕਾਊਂਟਰ ਦੇ ਵਿੱਚ ਪਈ ਆ, ਥੋੜੇ ਹੱਥ ਤੇ NOC ਧਰ ਦਾਂਗੇ।
ਹੂੰ ਹੂੰ ਪਈ ਹੈ। ਹੂੰ
2014 ਮਾਡਲ, ਫਸਟ ਓਨਰ, AC ਤੇ 20,000 ਰੁਪਏ ਲੱਗਿਆ ਹੋਇਆ। AC ਦੀ ਵੀ ਅੱਜ ਕੱਲ੍ਹ ਦੇਖ ਲਾ ਬਾਈ, ਨਵੀਆਂ ਕਾਰਾਂ ਦਾ AC ਖੜ ਜਾਂਦਾ, ਪਰ AC ਦੀ ਵੀ ਸਾਲ ਦੀ ਗਾਰੰਟੀ ਆ, ਇੰਜਣ ਗੇਅਰ ਦੀ ਗਾਰੰਟੀ ਆ।
ਹੂੰ ਠੀਕ ਹੈ,
ਰੇਟ ਹੈਗਾ 4,95,000 ਰੁਪਇਆ।
495। ਤੇ ਮਿੱਤਰੋ ਇੱਕ ਗੱਲ ਹੋਰ, ਤੁਸੀਂ ਸੋਚਦੇ ਨਾ ਵੀ ਚੌੜ ਚੂੜ ਕਰਦੇ ਵੀ, ਇਹ ਵੀਡੀਓ 'ਚ ਹੀ ਹੁੰਦੀ ਸਾਡੀ ਚੌੜ, ਡੀਲ ਵੇਲੇ ਐਨ ਆਪਾਂ ਮੈਚੁਰ ਹੁੰਨੇ ਆ, ਕੋਈ ਦਿੱਕਤ ਨਾ ਮੰਨੋ, ਠੀਕ ਹੈ।
ਬਿਲਕੁਲ ਬਿਲਕੁਲ।
ਕੰਮ ਵੇਲੇ ਕੰਮ ਆ ਯਾਰ ਬਈ, ਹੈਨਾ। ਤੇ ਕੋਈ ਚੱਕਰ ਨਹੀਂ, ਕਾਰਾਂ ਵਧੀਆ ਮਿਲਣਗੀਆਂ ਤੁਹਾਨੂੰ, ਕਾਰਾਂ ਦੀ ਬੇਚਿੰਤ ਹੋ ਗਿਆ।
ਆਹ ਬੌਸ ਨੰਬਰ ਦਾ ਇੱਕ ਬੌਸ ਨੰਬਰ ਖੜੀ ਆ ਆਪਣੇ ਕੋਲੇ ਕਰੇਟਾ।
ਆ ਗਈ ਦੇਖੋ 80 55।
2016 ਮਾਡਲ ਜੀ, ਫਸਟ ਓਨਰ, ਆਟੋਮੈਟਿਕ ਵੇਰੀਐਂਟ।
ਹਾਂ ਹਾਂ, ਆਟੋ ਆ, ਮੈਨੂਅਲ ਵੀ ਚਾਹੀਦੀ ਸਾਨੂੰ।
ਹਾਂਜੀ, ਆਟੋਮੈਟਿਕ 1.6 ਮੈਨੂਅਲ ਆ ਖੜੀ ਹੈ ਜੀ, HR number ਆ, ਫਸਟ ਓਨਰ।
ਅੱਛਾ,
ਇਹ ਮੈਨੂਅਲ ਆ, ਆਹ ਆਟੋਮੈਟਿਕ ਆ ਜੀ, ਇਹ ਮੈਨੂਅਲ ਆ।
ਹੂੰ ਹੂੰ ਕਿੰਨੇ ਕਿੰਨੇ ਦੀਆਂ ਨੇ?
ਇਹ 7-7 ਲੱਖ ਰੁਪਏ ਦਾ ਮੰਗ ਰਹੇ ਆ।
ਹੂੰ ਹੂੰ ਹੂੰ
ਬਾਕੀ ਯਾਰ ਕੋਈ ਨਹੀਂ, ਕਰ ਲਾਂਗੇ, ਇੱਕ ਵਾਰੀ ਆਓ ਤਾਂ ਸਹੀ, ਬੰਦਾ ਆਓ ਤਾਂ ਕਾਰ ਦੇਖੋ, ਕੋਈ ਚੱਕਰ ਨਹੀਂ, ਰੇਟ ਰੂਟ ਤਾਂ ਹੋ ਜਾਂਦੇ ਨੇ, ਚੀਜ਼ ਪਸੰਦ ਆਣੀ ਚਾਹੀਦੀ ਆ। ਬਾਕੀ ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ ਵੀ ਯਾਰ 20-25 ਹਜ਼ਾਰ ਪਿੱਛੇ ਨਾ ਸਸਤੀਆਂ ਕਾਰਾਂ ਤੇ ਨਾ ਡਿੱਗਿਆ ਕਰੋ।
ਹਾਂ,
20-25 ਹਜ਼ਾਰ ਤੁਹਾਡਾ 5-7 ਲੱਖ ਰੁਪਏ ਡੁਬੋ ਦਿੰਦਾ। ਸੋ ਜਿੱਥੋਂ ਵੀ ਲੈਂਦੇ ਹੋ, ਮੈਂ ਨਹੀਂ ਕਹਿੰਦਾ ਵੀ ਮੇਥੋਂ ਕਾਰਾਂ ਲਓ, ਜਿੱਥੋਂ ਵੀ ਕਾਰਾਂ ਲੈਂਦੇ ਹੋ 20-25 ਹਜ਼ਾਰ ਪਿੱਛੇ ਨਾ ਸੋਚਿਆ ਕਰੋ, ਕਾਰ ਵਧੀਆ ਲੈ ਲਿਆ ਕਰੋ।
ਹੂੰ
ਤੇ ਆਹ ਕਾਰ 1.5 ਲੱਖ ਦੀ ਆ,
ਵਧੀਆ। ਹੋਰ ਘਟਾ ਲਾ ਮੇਰਾ, ਹੋਰ
40, 1,35,000 ਦੀ ਲਾਸਟ ਕਾਰ ਬਸ ਵੀਰੇ ਯਾਰ, ਧੱਕਾ ਹੋ ਜਾਊਗਾ।
ਹੋਰ
1,30,000 ਦੀ, 1,30,000 ਦੀ, ਕਿਉਂਕਿ ਭਰਾ ਨੂੰ ਮੋੜ ਨਹੀਂ ਸਕਦੇ।
ਮੈਂ ਕਿਹਾ ਹੱਥ ਬੰਨੇ ਬਸ ਕਰ। ਹਾਂ, 1,30,000 ਦੀ।
1,30,000, 2007 ਮਾਡਲ, 2029 ਤੱਕ ਇਹਦੀ ਪਾਸਿੰਗ ਆ, ਬੀਮਾ ਪਿਆ, 1,30,000 ਦੀ ਲਾਸਟ, ਇਦੋਂ ਘੱਟ ਨਹੀਂ ਹੋਣਾ ਵੀਰੇ।
ਹੂੰ, ਠੀਕ ਹੈ ਬਈ। ਆਹ
ਇਹ ਬਾਈ ਜੀ ਹੈਗੀ 2013 ਮਾਡਲ, ਪੰਜਾਬ ਨੰਬਰ, ਆਰਮੀ ਫੌਜੀ ਕੋਲ ਚੱਲੀ ਹੋਈ ਕਾਰ ਆ ਤੇ ਕਾਰ ਦਾ ਰੇਟ ਹੈਗਾ 3,50,000 ਰੁਪਏ।
ਹਾਂਜੀ, ਹੂੰ ਹੂੰ 3,50,000 ਰੁਪਇਆ। ਤੇ ਆ ਆ ਗਈ ਆਪਣੀ i20 ਇਹ।
i20 ਬਾਈ ਲਾਸਟ ਰੇਟ ਇੱਕੋ ਆ, 2017 ਮਾਡਲ, ਫਸਟ ਓਨਰ, 4,90,000 ਦੀ।
ਹਾਂ ਹਾਂ, ਹੂੰ ਹੂੰ ਇੱਕ ਇਹ ਬਰੇਜਾ ਵੀ ਤੁਸੀਂ ਆ ਬਰੇਜਾ ਵੀ ਜਿਹੜਾ ਇਹ ਰੇਟ ਕਹਿੰਦੇ ALL INDIA ਦਾ ਚੈਲੇਂਜ ਹੈ, ਕੋਈ ਆਹ ਰੇਟ ਨਹੀਂ ਦੇ ਸਕਦਾ।
ਹਾਂਜੀ ਬਾਈ, ਤੁਸੀਂ ਦਿੱਲੀ ਫਿਰਿਓ, ਪੰਜਾਬ ਫਿਰਿਓ, ਚੰਡੀਗੜ੍ਹ ਫਿਰਿਓ, ਲੁਧਿਆਣਾ ਫਿਰਿਓ, ਜਗਰਾਉਂ ਫਿਰਿਓ, ਮੋਗੇ ਫਿਰਿਓ, ਸੰਗਰੂਰ ਚ ਆ ਜਾਓ, PB 13 Moonak ਤੇ 4,95,000 ਦੀ ਬਰੀਜ਼ਾ 2017 ਮਾਡਲ, ਚੈਲੇਂਜ ਆ
ਚੈਲੇਂਜ ਰੁੰਗੇ ਦੇ ਭਾਅ 'ਚ ਆਪਾਂ ਕਹਦੇ ਬਈ।
ਬਿਲਕੁਲ। ਰੁੰਗੇ ਦੇ ਭਾਅ ਤਾਂ ਖੜੀਆਂ ਨੇ i10 ਆ ਬਾਈ
ਹਾਂ, ਨੂੰ ਇਹ ਵੀ ਇਹੀ ਹੋ ਗਏ ਬਾਈ।
ਹੈ।
ਹੁਣ ਜਦੋਂ 8 ਲੱਖ ਵਾਲਾ ਸੌਦਾ ਤੁਹਾਨੂੰ ਆਪਾਂ 4 ਲੱਖ ਕਿੰਨੇ ਦੀ,
ਹਾਂ, 4,95,000 ਦੀ
95,000 ਦੀ ਦੇ ਰਹੇ ਹਾਂ ਜਦੋਂ ਬਾਈ, ਹਨਾ। ਤੇ ਆਹ ਚੈੱਕ ਕਰੋ।
ਵੀਰੇ, 2010 ਮਾਡਲ, ਫਸਟ ਓਨਰ, ਇੰਜਣ ਗੇਅਰ ਦੀ ਬੰਬ ਗੱਡੀ, ਪੈਟਰੋਲ ਦੇ ਵਿੱਚ, 1,40,000 ਦੀ।
ਹਾਂਜੀ, ਹਾਂ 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 ਹਾਂ, 140।
i10 2010 model, 1,40,000 ਦੀ।
ਹਾਂਜੀ, ਆਹ
ਫਿਗੋ 1,40,000 ਤੇ 20,000 ਡਿਸਕਾਊਂਟ, 1,20,000 ਦੀ ਕਾਰ ਆ ਯਾਰ, ਤੁਹਾਡਾ ਇੰਤਜ਼ਾਰ ਆ।
1,20,000 ਦੀ।
ਕਾਰਾਂ ਬਿਲਕੁਲ ਘੈਂਟ ਨੇ।
ਹਾਂ, ਆਲਟੋ ਵੀ ਬਹੁਤ ਮੰਗਦੇ ਹੋ ਤੁਸੀਂ, ਦੀਪੂ ਦੀ ਆਲਟੋ ਆ ਇਹ ਬਾਈ।
ਤੇ ਆਹ ਖੜੀ ਆ ਕਦੇ ਅਲਟੋ, ਬਿਲਕੁਲ ਪੰਜਾਬ ਨੰਬਰ ਆ, ਕਾਰ ਸੋਹਣੀ ਆ ਬਿਲਕੁਲ ਜੀ।
ਹਾਂ ਹਾਂ, ਠੀਕ ਹੈ। ਪੈਸੇ
ਪੈਸੇ ਇਹਦਾ 1,50,000 ਰੁਪਿਆ, ਪੂਰਾ 1,50,000 ਰੁਪਿਆ।
ਪੂਰਾ ਪੂਰਾ। ਹਾਂ, ਆਹਾ
ਆਹ ਰਿਟਸ ਖੜੀ ਆ ਜੀ 2 ਲੱਖ ਰੁਪਏ ਦੇ ਵਿੱਚ, ਆਹ 2.25 ਲੱਖ ਰੁਪਏ ਦੇ ਵਿੱਚ।
ਪੂਰੇ ਪੂਰੇ। ਆਹਾ 2.25 ਲੱਖ ਦੀ। ਲੈ ਬਾਈ ਮਿੱਤਰੋ, ਹੋਰ ਵੀ ਬਹੁਤ ਕਾਰਾਂ ਖੜੀਆਂ ਨੇ ਯਾਰ, ਹਨਾ। ਇੱਕ ਆਪਾਂ ਓਵਰਵਿਊ ਜਿਹਾ ਦੇਤਾ।
ਹਾਲੇ ਕਾਰਾਂ ਵਾਸ਼ ਹੋ ਰਹੀਆਂ ਨੇ, ਹੋਰ ਕਾਰਾਂ ਖੜੀਆਂ ਨੇ ਡਿਸਕਾਊਂਟ ਦੇ ਵਿੱਚ।
ਹਾਂ,
ਇੱਕ ਕਾਰ ਹੋਰ ਵੀ ਖੜੀ ਆ, ਆਉਣ ਵਾਲੀ ਆ, ਪਟਾਕਾ ਪਾਉਣ ਵਾਲੀ ਆ। ਤੇ ਬਾਈ ਜੇ ਸਾਡਾ ਵਲੌਗ ਵਧੀਆ ਲੱਗਿਆ, ਸਾਡਾ ਕੰਮ ਵਧੀਆ ਲੱਗਿਆ, ਸਾਡੀਆਂ ਕਾਰਾਂ ਵਧੀਆ ਲੱਗੀਆਂ, ਬਾਕੀ ਜੇ ਕੋਈ ਗੁਸਤਾਖੀ ਹੋਵੇ ਤਾਂ ਮਾਫ ਕਰ ਦਿਓ ਸਾਨੂੰ, ਕਿਉਂਕਿ ਚੌੜ 'ਚ ਥੋੜਾ ਜਿਹਾ ਕਈ ਵਾਰੀ ਜ਼ਿਆਦਾ ਬੋਲ ਪੈਂਦੇ ਆ ਤੁਹਾਡੇ, ਬਿਲਕੁਲ ਉਹਦੇ ਲਈ ਮਾਫੀ ਚਾਹੁੰਦੇ ਆ।
ਹੂੰ ਹੂੰ ਪਿੰਡਾਂ ਵਾਲਿਆਂ ਬਾਈ, ਇੰਨੀ ਦਾ ਸਾਡਾ ਹੱਕ ਬਣਦਾ ਬਾਈ।
ਇੰਨਾ ਤਾਂ ਸਾਡਾ ਹੱਕ ਬਣਦਾ।
ਚੱਲ ਕੋਈ ਚੱਕਰ ਨਹੀਂ। ਹਾਂ ਹਾਂ ਬਿਲਕੁਲ,
ਚੌੜ ਕਰਦਾ ਕੌਣ ਨਹੀਂ ਬਾਈ, ਇਹ ਵੀ ਬਾਈ ਹਨਾ ਜਿਹੜੇ ਬੈਠੇ ਨੇ ਪੂਰੇ ਰੌਣਕੀ ਬੰਦੇ ਨੇ ਜਦੋਂ ਹਨਾ ਇੱਕ ਹਾਂ ਨਹੀਂ ਆਉਂਦਾ।
ਹਾਂ ਬਿਲਕੁਲ। ਤੇ ਕਾਰਾਂ ਘੈਂਟ ਨੇ ਯਾਰ, ਕਾਰਾਂ ਦੇ ਕਾਰ ਚ ਲਾਂਭਾ ਨਹੀਂ ਆਊਗਾ, ਇੰਨੀ ਆਪਣੀ ਜ਼ਿੰਮੇਵਾਰੀ ਆ ਵੀ ਜਿਹੜਾ ਮੇਰਾ ਬਾਈ ਫੌਜੀ ਆ, ਪਟਵਾਰੀ ਆ, ਰਿਸ਼ਤੇਦਾਰ ਆ, ਜ਼ਿਮੀਂਦਾਰ ਆ, ਕੋਈ ਵੀ ਆਪਣਾ ਯਾਰ ਪਰਿਵਾਰ ਆ, ਇੱਕ ਵਾਰੀ ਆਓ PB 13 ਤੇ ਕਾਰਾਂ ਘੈਂਟ ਲੈ ਕੇ ਜਾਓ।
ਹਾਂ ਤੇ ਬਸ ਮਿੱਤਰੋ ਇੱਕ ਗੱਲ ਕਰਾਂ ਹੋਰ, ਜਿਵੇਂ ਵਰਨਾ ਦੀ ਗੱਲ ਕਰੀ ਸੀ, ਵਰਨਾ 30 35 ਵਰਨਾ ਕਾਰਾਂ ਖੜੀਆਂ ਨੇ, ਜਿਹੜੀ ਮਰਜ਼ੀ ਤੋਂ ਉਂਗਲ ਰੱਖ ਦਿਓ।
ਮਾਰ ਦੇ ਫਿਰ ਸਲੂਟ।